ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Kulwinder Singh Bhatia ਨੇ ਕਾਦੀਆਂ ਤੋਂ। ਤੁਹਾਨੂੰ ਦੱਸ ਦਈਏ ਕਿ ਗੱਡੀ 'ਚ ਗੱਡੀ ਵੱਜਣ ਕਾਰਨ ਹੋਇਆ ਝਗੜਾ, ਪੁਲਿਸ ਮੁਲਾਜ਼ਮ ਹੋਇਆ ਗੰਭੀਰ ਜ਼ਖਮੀ। ਮਾਮਲਾ ਹੈ ਕਾਦੀਆਂ ਦੇ ਥਾਣਾ ਚੌਂਕ ਦਾ, ਜਿੱਥੇ ਰਾਤ ਨੌਂ ਵਜੇ ਦੇ ਕਰੀਬ ਇੱਕ ਕਾਰ ਸਵਾਰ ਪੁਲਿਸ ਮੁਲਾਜ਼ਮ ਜੋ ਕਿ ਕਾਦੀਆਂ ਤੋਂ ਆਪਣੇ ਪਿੰਡ ਭੈਣੀ ਬਾਂਗੜ ਜਾ ਰਿਹਾ ਸੀ ਅਤੇ ਉਸੇ ਪਿੰਡ ਵੱਲੋਂ ਕਾਦੀਆਂ ਨੂੰ ਦੋ ਕਾਰ ਸਵਾਰ ਆ ਰਹੇ ਸਨ, ਜਿਨ੍ਹਾਂ ਦੀ ਆਪਸ ਟੱਕਰ ਹੋ ਗਈ। ਗੱਲ ਗਾਲੀ ਗਲੋਚ ਤੋਂ ਸ਼ੁਰੂ ਹੁੰਦੀ ਹੋਈ ਹੱਥੋਂ ਪਾਈ ਤੱਕ ਪਹੁੰਚ ਗਈ, ਜਿਸ ਤੇ ਕਾਰ ਸਵਾਰਾਂ ਵੱਲੋਂ ਪੁਲਿਸ ਮੁਲਾਜ਼ਮ ਕਾਰ ਸਵਾਰ ਉੱਤੇ ਡੰਡੇ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ। ਗੱਲਬਾਤ ਕਰਦਿਆਂ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਮੈਂ ਕਟਿੰਗ ਕਰਾ ਕੇ ਆਪਣੇ ਪਿੰਡ ਵਾਪਸ ਜਾ ਰਿਹਾ ਸੀ ਤਾਂ ਇਹ ਕਾਰ ਸਵਾਰ ਜਿਨ੍ਹਾਂ ਵੱਲੋਂ ਮੇਰੇ ਤੇ ਹਮਲਾ ਕੀਤਾ ਗਿਆ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ। ਉਹਨਾਂ ਵੱਲੋਂ ਮੇਰੇ ਸਿਰ ਉੱਤੇ ਡੰਡਾ ਮਾਰ ਕੇ ਮੈਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ। ਉੱਥੇ ਹੀ ਪਿੰਡ ਭੈਣੀ ਬਾਂਗੜ ਦੇ ਦੂਜੀ ਧਿਰ ਦੇ ਲਖਵਿੰਦਰ ਸਿੰਘ ਨੇ ਕਿਹਾ ਕਿ ਸਾਡੀ ਭਣੇਵੀਂ ਦਾ ਵਿਆਹ ਸੀ, ਉਸੇ ਸਬੰਧ ਵਿੱਚ ਅਸੀਂ ਕਾਦੀਆਂ ਕੁਝ ਸਮਾਨ ਲੈਣ ਲਈ ਜਾ ਰਹੇ ਸੀ ਤਾਂ ਇਸ ਪੁਲਿਸ ਮੁਲਾਜ਼ਮ ਦੀ ਗੱਡੀ ਨਾਲ ਗੱਡੀ ਵੱਜ ਗਈ ਤਾਂ ਪੁਲਿਸ ਮੁਲਾਜ਼ਮ ਤੇ ਉੱਤੇ ਦੋਸ਼ ਲਗਾਉਂਦਿਆਂ ਕਿਹਾ ਕਿ ਉਸ ਵੱਲੋਂ ਡਰਿੰਕ ਕੀਤੀ ਹੋਈ ਸੀ, ਅਸੀਂ ਇਸ ਨੂੰ ਕੋਈ ਸੱਟ ਨਹੀਂ ਮਾਰੀ, ਸਗੋਂ ਇਸ ਵੱਲੋਂ ਹੱਥ ਘੜੀ ਮਾਰ ਕੇ ਸਾਡੀ ਗੱਡੀ ਦਾ ਸ਼ੀਸ਼ਾ ਤੋੜ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਗੱਲਾਂ ਸਾਰੀਆਂ ਸਾਹਮਣੇ ਆਈਆਂ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਪੁਲਿਸ ਮੁਲਾਜ਼ਮ ਦਾ ਮੁਲਾਹਜ਼ਾ ਹੋਣਾ ਚਾਹੀਦਾ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਬਾਰੇ ਜਦੋਂ ਥਾਣਾ ਕਾਦੀਆਂ ਦੇ ਏਐਸਆਈ ਕੁਲਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਝਗੜੇ ਦੌਰਾਨ ਪੁਲਿਸ ਮੁਲਾਜ਼ਮ ਨੂੰ ਬਹੁਤ ਜ਼ਿਆਦਾ ਸੱਟ ਲੱਗੀ ਹੈ, ਜਿਸ ਨੂੰ ਇਲਾਜ ਲਈ ਭੇਜ ਦਿੱਤਾ ਗਿਆ ਹੈ ਅਤੇ ਦੋਨਾਂ ਧਿਰਾਂ ਨੂੰ ਸਵੇਰ ਦਾ ਟਾਈਮ ਦੇ ਦਿੱਤਾ ਗਿਆ ਹੈ। ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਾਕੀ ਜਨਤਾ ਜਨਾਰਦਨ ਵੀ ਇਸ ਦੇ ਉੱਤੇ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੀ ਹੈ ਕਿ ਕਿੰਨਾ ਦਾ ਕਸੂਰ ਹੋ ਸਕਦਾ ਹੈ। ਜੇਕਰ ਤੁਸੀਂ ਉੱਥੇ ਮੌਕੇ ਤੇ ਮੌਜੂਦ ਸੀ ਤਾਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਜੇਕਰ ਤੁਸੀਂ ਇਹ ਤਸਵੀਰਾਂ ਦੇਖੀਆਂ, ਰੌਲਾ ਰੱਪਾ ਜਾਣਿਆ, ਇਹਨਾਂ ਦੀ ਬਾਈਟ ਵੀ ਸੁਣ ਸਕਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ ਆਪਣਾ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ।
ਉਹਦਾ ਮਜ਼ਾ ਕਰੋ ਵੀ ਠੀਕ ਹੈ, ਦਾਰੂ ਭਾਸ ਗੱਡੀ ਮਾਰੀ, ਉਹ ਸੰਗਲ ਮਾਰ ਗੱਡੀ ਤੋੜੀ, ਆਪਣਾ ਸਿਰ ਤੇ ਸੰਗਲ ਵੱਜਾ।
ਸਾਡੇ ਨਾਲ ਅਸੀਂ ਮੌਕੇ ਤੇ ਗਏ ਆ, ਅਸੀਂ ਤਫਤੀਸ਼ ਕਰ ਲੈਂਦੇ ਆ, ਦੇਖ ਲੈਂਦੇ ਆ।
ਉਹ ਗੱਡੀ ਦਾ ਹਾਲ ਵੇਖੋ ਭਲਾ ਕੀ ਕੀਤਾ, ਨਵੀਂ ਗੱਡੀ।
ਨਾਲੇ ਪੱਗ ਲਾਈ ਆ, ਵਾਲ ਪੁੱਟੇ ਆ, ਪੱਗ ਫੜ।
ਇੱਕ ਮਿੰਟ, ਉਹਦੀ ਗੱਡੀ 'ਚੋਂ ਕੋਈ ਸਮਾਨ ਚੱਲ ਗਿਆ, ਤੂੰ ਜ਼ਿੰਮੇਵਾਰ ਹੋਊਗਾ।
ਕੋਈ ਸਮਾਨ ਨਹੀਂ ਛੱਡਦਾ ਹੋਵੇ, ਵਰਦੀ ਪਈ ਇਹਦੀ ਵਿੱਚ।
ਯਾਰ ਤੂੰ ਵਰਦੀ ਪਈ ਤੇ ਰਹਿਣ ਦੇ।
ਮੁਲਾਜ਼ਮ ਬੰਦਾ ਨਾ ਉਹ ਉਹਨੂੰ
ਤੇ ਮੁਲਾਜ਼ਮਾਂ ਤੇ ਅਸੀਂ ਮੁੱਕਰ ਥੋੜੇ ਦਿੰਦੇ ਆ। ਯਾਰ ਤੂੰ ਤੂੰ ਗੱਡੀ ਗੱਡੀ ਦੇ ਚੈੱਕ ਕਰਦੇ ਆ ਅਸੀਂ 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 ਯਾਰ ਮਾਰੀ ਆ ਤੇ ਵਿੱਚੇ ਹੀ ਆ ਅਸੀਂ।
ਤੁਹਾਨੂੰ ਦੱਸਣੇ ਆ ਚੀਜ਼ ਮਾਰੀ ਉਹਨੇ ਗੱਡੀ ਦੇ।
ਭਾਜੀ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਗੁਰ- ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ। ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਥਰੇ 'ਚ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ, ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥੋਂ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥ ਪਾਈ ਉਹਨੇ, ਦੂਜੇ ਨੇ ਡੰਡਾ ਲੈ ਕੇ ਮੇਰੇ ਸਿ- ਮੋਟਾ ਇਹ- ਕੰਡਿਆਂ ਵਾਲਾ ਲੈ ਕੇ ਮੇਰੇ ਸਿਰ 'ਚ ਮਾਰਿਆ।
ਤੇ ਤੁਹਾਨੂੰ ਤਾਂ ਜ਼ਿਆਦਤੀ ਹੋ ਗਈ ਹੈ ਨਾ?
ਹਾਂਜੀ, ਇਹਨਾਂ ਨੇ ਮੇਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਹੱਥ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ।
ਕੀ ਮੰਗ ਮੰਗ ਕੀ ਤੁਹਾਡੀ?
ਮੰਗ ਕਿ ਇਹਨਾਂ ਨੇ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ। ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਕੰਗਰ।
ਹੈਲੋ ਜੀ।
ਮੇਰੀ ਭਣੀਵੀਂ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਹਾਂ ਸਮਾਨ ਲੈਣ ਵਾਸਤੇ ਕੁਛ, ਤੇ ਇੱਕ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ।
ਜੀ। ਜੀ।
ਉਸ ਤੋਂ ਬਾਅਦ ਇਹਨੇ ਹਾਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਵੀ ਇਹਨੇ ਪੀਤੀ ਆ, ਇਹਨੇ ਸੰਗਤ ਮਾਰ ਕੇ ਵੀ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਨਾਲੇ ਪੱਗ ਲਾਈ ਮੇਰੀ।
ਇਹ ਕਹਿੰਦਾ ਕੋਈ ਬੇਸਬਾਲ ਤੁਹਾਨੂੰ ਵੱਜਿਆ, ਮਾਰਿਆ ਤੁਸੀਂ ਕਿਸੇ ਨੂੰ?
ਕੋਈ ਕੋਈ ਬੇਸਬਾਲ ਆਪਣਾ ਹੀ ਸੰਗਲ ਦੇ ਵੱਜਾ ਆ।
ਕੋਈ ਨਹੀਂ, ਉਹਦੇ ਆਪਣਾ ਸੰਗਲ ਹੱਥ ਕੜੀ ਉਹਦੇ ਕੋਲ ਹੱਥ ਕੜੀ ਵੱਜੀ ਉਹਦੇ ਘੁੰਮ ਘੁੰਮ ਕੇ
ਉਹਦੀ ਪੁਰਾਣੀ ਇਹਦੀ ਪੁਰਾਣੀ ਖੋਹ ਕੇ ਤੇ ਰੱਖਣੀ ਕਿ ਨਹੀਂ?
ਉਹਦੀ ਪਰ
ਤੁਸੀਂ ਇਹਦਾ ਮੁਆਇਨਾ ਕਰਾਓਗੇ?
ਹਾਂਜੀ।
ਡਾਕਟਰੀ ਮੁਆਇਨਾ ਕਰਾਓਗੇ ਇਹਦਾ?
ਆ ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ ਇਹਦਾ।
ਤੇ ਕੀ ਮੰਗਦੇ ਤੁਹਾਡੀ?
ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ, ਕਹਿੰਦਾ ਤੈਨੂੰ ਫੱਟੇ ਤੇ ਪਾਵਾਂਗਾ, ਤੈਨੂੰ ਪਤਾ ਨਹੀਂ ਮੈਂ ਕੌਣ।
ਇਹ ਕਿਹੜੇ ਪਿੰਡ ਦਾ? ਤੁਹਾਡੀ ਦੁਸ਼ਮਣੀ ਕਿ ਪਹਿਲੀ
ਨਾ ਸਰ, ਆਰਾਮ ਨਾਲ ਆਉਂਦੇ ਸੌਦਾ ਲੈਣ, ਸਾਡੀ ਤਾਂ ਕੋਈ ਗੱਲਬਾਤ ਨਹੀਂ।
ਕੋਈ ਦੁਸ਼ਮਣੀ ਨਹੀਂ ਦਾ, ਰਾਹ ਦਾ ਟਕਰਾਅ ਵਾ। ਸਾਡੀ ਤੇ ਗੱਲਬਾਤ ਕੋਈ ਨਹੀਂ।
ਭਤੀਜੇ ਦੀ ਭਣੇਵੀਂ ਦਾ ਵਿਆਹ ਸੀ, ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਅਚਨਚੇਤ ਇਹਨੇ ਗੱਡੀ ਮਾਰਤੀ ਆਉਂਦਿਆਂ। ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਉਹਨੂੰ ਗਲਮਿਆ ਫੜ ਲਿਆ। ਇੰਨਾ ਹੀ ਵੀ ਇਹਦਾ ਤੇ ਮੁਲਾਜ਼ਮ ਹੋਏਗਾ, ਠੀਕ ਹੈ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਤੇ ਇਹਨੇ ਨਾਲ ਹੀ ਬਾ- ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਛੱਡ ਕੇ ਪ- ਪੱਗ ਲਾਤੀ ਹੈ।
ਬੇਅਦਬੀ ਕੀਤੀ ਗਈ ਇਹਨਾਂ ਦੀ?
ਹਾਂਜੀ, ਬੇਅਦਬੀ ਕੀਤੀ ਗਈ ਪੂਰੀ ਆ, ਪੱਗ ਸਾਡੇ ਹੱਥ 'ਚ ਆ।
ਬੇਅਦਬੀ ਤੇ ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਜਿਆ ਵਾ, ਉਹਦਾ ਮੁਲਾਜ਼ਾ ਹੋਣਾ ਚਾਹੀਦਾ ਵਾ।
ਪਰ ਰੱਜਿਆ ਵੇਖੋ ਜਾ ਕੇ ਤੁਹਾਡੇ ਸਾਹਮਣੇ ਧਮਕੀਆਂ ਦੇਗਾ।
ਦੋਨਾਂ ਤਰ੍ਹਾਂ ਦਾ ਆਪਸ ਵਿੱਚ ਤਕਰਾਰ ਹੋਇਆ ਤੇ ਗੱਡੀਆਂ ਦੋਨੇ ਲਵਾ ਲਈਆਂ ਨੇ।
ਜੀ।
ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ।
ਇੱਕ ਉਹ ਮੁਲਾਜ਼ਮ ਹੀ ਹੈਗਾ ਵਿੱਚ ਕੋਈ?
ਹੈਗਾ ਮੁਲਾਜ਼ਮ ਕਰਮਚਾਰੀ ਹੈਗਾ।
ਤੇ ਕਹਿੰਦੇ ਉਹਨੇ ਡਰਿੰਕ ਕੀਤੀ, ਕੋਈ ਹੈ ਕੋਈ ਲੱਗਦਾ ਕੋਈ?
ਕੋਈ ਡਰਿੰਕ ਟਰੰਕ ਨਹੀਂ ਕੀਤੀ। ਉਹਦੇ ਸੱਟ ਲੱਗੀ ਸਿਰ ਦੇ ਵਿੱਚ, ਉਹਦਾ ਮੁਲਾਜ਼ਾ ਲੱਗਿਆ ਕਰਾਉਣ।
ਤੇ ਤੇ ਕਿਹੜੇ ਪਿੰਡ ਦੇ ਪਤਾ ਹੈਗੇ ਨੇ ਪਤਾ?
ਇੱਕ ਪਿੰਡ ਭੈਣੀਆਂ ਦੇ ਨੇ।
ਹਾਂਜੀ।
ਦੋਨੇ ਦੋਨੇ ਪਿੰਡ ਜਿਹੜੇ ਝਗੜੇ ਹੁੰਦੇ ਗੱਡੀਆਂ ਦੇ ਭੈਣੀ ਦੇ ਨੇ।
ਤੇ ਦੋਨਾਂ ਦੇ ਟਾਈਮ ਦੇ ਤੱਕ ਇਹਦਾ
ਆਹ ਗੱਡੀਆਂ ਤੋਂ ਆਪਸ ਦੇ ਵਿੱਚ ਇਹਨਾਂ ਦਾ ਤਕਰਾਰ ਹੋਇਆ ਆਪਸ ਗੱਡੀ ਲਾਉਣ ਨੂੰ।
ਉਹ ਬੰਦੇ ਜ਼ਿਆਦਾ ਸਖਤ ਨਹੀਂ ਲੱਗੀ ਜੇ ਮੁਲਾਜ਼ਮ?
ਨਹੀਂ ਲੱਗੀ ਸੱਟ ਤੇ ਹੈਗੀ ਹੈ, ਪਰ ਫਿਰ ਵੀ ਮੈਡੀਕਲ ਹੋਣ ਤੋਂ ਬਣਦੀ ਰਿਪੋਰਟ ਕਰ ਰਹੀ।